ਕਰ ਲਾ ਸਾਇਲੈਂਟ।
ਯੋਗਦਾਨ ਹੈ ਕਹਿੰਦੇ ਅੰਕਲ ਜੀ ਹੋਰਾਂ ਦਾ, ਨਾਲ ਵਿੱਕੀ ਸਰਪੰਚ ਪੁੱਜਿਆ, ਭਰਾਵਾਂ ਤੋਂ ਵੱਧ ਕੇ ਪਿਆਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਵੀਰੇ ਜੇਤੂ ਟੀਮਾਂ ਦਾ ਇੱਕ ਇੱਕ ਖਿਡਾਰੀ ਆ ਜਾਓ ਜੀ ਸਾਡੇ ਕੋਲੇ।
ਕੋਈ ਨਹੀਂ।
ਜੇਤੂ ਟੀਮਾਂ ਦਾ ਇੱਕ ਇੱਕ ਖਿਡਾਰੀ ਆ ਜੇ।
ਹਾਂਜੀ,
ਗਿੱਦੜਬਾਹਾ ਮੰਡੀ ਵਾਲਾ ਕਹਿੰਦੇ ਦਲੀਪ ਆ ਗਿਆ ਹੈ।
ਓਏ ਬੱਸ ਚੜਨਾ ਤੂੰ ਓਏ।
ਪਤਾ ਨਹੀਂ ਕੀ ਗੱਲ ਹੈ, ਜਦੋਂ ਦਲੀਪ ਦਾ ਨਾਂ ਲੈਂਦੇ ਨੇ ਸਾਰੇ ਹੱਥ ਥੱਲੇ।
ਮਾਹੌਲ ਤਾਂ ਬਹੁਤ ਚੰਗਾ।
ਗਿੱਦੜਬਾਹਾ ਮੰਡੀ ਵਾਲਾ ਕਹਿੰਦੇ ਦਲੀਪ ਆ ਗਿਆ ਹੈ। ਹਾਂ ਹਾਂ, ਤੇ
ਆ ਸਿੰਗਲ ਤਾਂ ਨਹੀਂ ਆਇਆ।
ਉਹ ਪਹਿਲਾਂ ਕੈਚ ਗਲਤ ਛੱਡ ਗਿਆ।
ਹਾਂ ਮਲੋਟ ਵੀ ਆ ਗਈ ਤੇ ਬੜੇਖੇੜਾ ਆ ਜੇ ਜੀ, ਆ ਗਈ।
ਚਾਰ ਪੰਜ ਚਾਰ ਰਨ ਨਹੀਂ
ਸਾਇਲੈਂਟ ਕਰ, ਸਾਇਲੈਂਟ ਕਰ ਦੇਣਾ।
ਯਾਰ, ਭੈਣ ਕੀ ਦੇਖੀ ਤਾਂ ਮੈਂ ਹੁਣ ਕਿੱਥੋਂ ਕਰਾਂ? ਕਰਨਾ ਬੰਦ ਤਾਂ ਨਹੀਂ ਕਰਨਾ।
ਹੂੰ ਹੂੰ
ਬਾਹਰ ਤਾਂ ਨਿਕਲਿਆ। ਹੂੰ
ਇੱਕ ਹੀ ਹੋਈ ਨਾ ਜੀ।
ਹੂੰ ਖੜ ਗਿਆ ਹੈ ਜੀ। ਨਾਲ ਉਹ ਕਰਦਾ।
ਚਾਰ।
ਹੋਰ ਵੀ ਪੰਜ ਆ ਨਾ।
ਹੂੰ।
ਬਾਕੀ ਕਹਿੰਦੇ ਵੱਡੇ ਮੈਚ ਦੇ ਚੱਲ ਰਹੇ ਨੇ ਵੀ ਜੱਟ ਆਉਣਗੇ ਟਿਕਾਣੇ, ਜੱਟ ਲਾਉਣਗੇ ਵੀ ਕੁੰਡੀਆਂ 'ਚ ਕੁੰਡੀਆਂ 'ਚ ਸਿੰਘ ਫਸ ਗਏ ਤੇ ਕੋਈ ਨਿੱਤਰੂ ਬੜੇਵੇਂ ਖਾਣੀ ਵੀ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ।
ਆ ਬਾਲ ਉਹ ਰਨ ਖਾਣ ਵਾਲੇ ਸਾਰੇ।
ਕਹਿੰਦੇ ਵੱਡੇ ਮੈਚ ਦੀ ਸ਼ੁਰੂਆਤ ਹੋਵੇਗੀ ਅਗਲੇ ਮੈਚ। ਬਾਕੀ ਕਹਿੰਦੇ ਗਿੱਦੜਬਾਹਾ ਤੇ ਮਲੋਟ ਸਿਟੀ ਦੀ ਹੋਵੇਗੀ। ਹਰਪ੍ਰੀਤ ਪਰਵਲ ਦਾ ਨਾਮ ਵੱਡਾ ਹੈ ਮਲੋਟ ਦੇ ਵਿੱਚ, ਸ਼ਾਂਟੀ ਟਾਵਰਾ ਦਾ ਨਾਮ ਵੱਡਾ, ਹਰਪ੍ਰੀਤ ਪਰਵਲ ਦਾ ਨਾਮ ਵੱਡਾ।
ਅਰੇ ਸਾਥੀ ਆਏ ਐ।
ਬਾਕੀ ਕਹਿੰਦੇ ਵੱਡੀ ਲੀਗ ਕਰਾਉਂਦੇ ਆ ਮੁੰਡੇ।
ਚੁੱਪ ਓਏ, ਇੱਕ ਛੱਕਾ ਤਾਂ ਸਿੰਗਲ ਹੀ ਆਇਆ ਇਹ ਚ।
ਕਹਿੰਦੇ
ਮੈਂ ਟੇਢਾ ਜਿਹਾ ਕਿਵੇਂ ਹੋ ਗਿਆ?
ਦੋ ਓਵਰ ਤੇ ਬਾਰਾਂ
ਹੈ
ਸ਼ੁਰੂ ਦਾ ਟੇਢਾ ਇੱਥੇ।
ਬਾਰਾਂ, ਦੋ ਓਵਰ ਤੇ ਬਾਰਾਂ ਹੋ ਚੁੱਕੇ ਆ ਖੇਡ ਦੇ ਗਰਾਊਂਡ ਵਿੱਚ। ਉਹ ਫਤੂਹੀ ਖੇੜੇ ਵਾਲਾ ਮਾਰ ਕੋਈ ਛੱਕਾ, ਪਤਾ ਲੱਗੇ ਵੀ ਅੱਜ ਲੰਬੀ ਪਿੰਡ ਮੇਲਾ ਚੱਲਦਾ ਹੈ, ਬਾਬਾ ਮਾਨ ਸਿੰਘ ਸਟੇਡੀਅਮ ਦੇ ਵਿੱਚ ਮੇਲਾ ਚੱਲਦਾ। ਪਤਾ ਲੱਗੇ ਮਾਰ ਕੋਈ ਚੌਕਾ ਛੱਕਾ, ਪਤਾ ਲੱਗੇ ਵੀ ਬੋਲਾਂ ਚਾਹੇ ਲੱਖ ਪੈਂਦੀਆਂ ਤੇ ਗੱਲ ਆਣ ਛੱਕਿਆਂ ਦੇ ਖੜ ਗਈ। ਬਾਕੀ ਕਹਿੰਦੇ ਗੱਲ ਆਣ ਛੱਕਿਆਂ ਦੇ ਮੁੱਕਣੀ ਹੈ।
ਧੁੱਪ ਆ ਗਈ।
ਵਾਕਈ ਭਰਾਵਾਂ ਤੋਂ ਵੱਧ ਕੇ ਪਿਆਰਾ ਕਹਿੰਦੇ ਅਰਸ਼ ਵਰਗਿਆਂ ਨਾਲ। ਕੱਖਾਂ ਵਾਲੀ ਪਿੰਡ ਦਾ ਅਰਸ਼ ਵੀ ਪੁੱਜਿਆ ਹੋਇਆ। ਬਾਕੀ ਕਹਿੰਦੇ ਪਿਛਲੇ ਦਿਨੀ ਵੱਡਾ ਮੇਲਾ ਹੋਇਆ ਕੱਖਾਂ ਵਾਲੀ ਪਿੰਡ।
ਚਾਰ ਓਵਰ ਹੋ ਗਏ।
ਹੂੰ। ਅਗਲੇ ਮੈਚ ਡਨ ਨਹੀਂ ਪੰਜ।
ਸਹੀ ਹੈ ਲਾਈਵ ਵੀਰੇ, ਲਾਈਵ ਨੂੰ ਕੀ ਹੈ?
ਬਾਲ ਪਾਲੀ ਕਹਿੰਦੇ ਮੁੰਡਾ ਲੰਬੀ ਹਣੀ ਹਣੀ ਲੰਬੀ ਵਾਲਾ ਬਾਲ ਪਾਲੀ ਤਿਆਰ ਸਾਹਮਣੇ ਕਰ ਲਈ।
ਦੱਸੋ ਲਾਈਵ ਨੂੰ ਕੀ ਹੈ ਵੀਰੇ?
ਫਤੂਹੀ ਕਿਹੜਾ ਪਿੰਡ ਹੈ, ਵੱਡੇ ਬਾਈ ਰਾਜੇ ਸਿੱਧੂ ਬਾਈ ਦੇ ਪਿੰਡ ਦੇ ਆ। ਬਾਕੀ ਕਹਿੰਦੇ ਕੋਈ ਹਣੀ ਕਹਿ ਦਿੰਦਾ, ਕੋਈ ਹਣੀ ਕਹਿ ਦਿੰਦਾ, ਕੋਈ ਹੈਰੀ ਕਹਿ ਦਿੰਦਾ ਤੇ ਕੋਈ ਹਣੀ ਕਹਿ ਦਿੰਦਾ।
ਦੱਸੋ ਵੀਰੇ ਲਾਈਵ 'ਚ ਕੀ ਦਿੱਕਤ ਹੈ?
ਵੱਡਾ ਨਾਮ ਹੈ ਕਹਿੰਦੇ, ਚਰਚੇ ਵੱਡੇ ਹੋਣਗੇ।
ਸੱਤ ਵੀਹ ਕਰਾਂਗਾ ਯਾਰ।
ਬਾਕੀ ਫਤੂਹੀ ਖੜੇ ਵਾਲਿਆ ਜੇ ਇਹਨੂੰ ਛੱਕੇ ਮਾਰੇ ਪਤਾ ਫੇਰ ਲੱਗੂਆ, ਪਤਾ ਫੇਰ ਲੱਗੂਆ। ਜੇ ਇਹਨੂੰ ਛੱਕੇ ਮਾਰੇ ਪਤਾ ਫੇਰ ਲੱਗੂਆ। ਵੱਡੇ ਚਰਚੇ ਆ ਖਰਾਜੀ ਸੇਵਾਦਾਰ ਦੀ ਕਹਿੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਆ, ਤਹਿ ਦਿਲੋਂ ਧੰਨਵਾਦ ਹੈ। ਬਾਕੀ ਕਹਿੰਦੇ ਉਹ ਵੇਖ, ਉਹ ਵੇਖ ਕਹੇ ਬੋਲ ਪਗਾਉਂਦਾ, ਕਹੇ ਬੋਲ ਪਗਾਉਂਦਾ ਮੁੰਡਾ। ਛੇ ਦੇ ਵਾਧੇ ਹੋ ਚੁੱਕੇ ਆ ਖੇਡ ਦੇ ਗਰਾਊਂਡ ਵਿੱਚ। ਬਾਕੀ ਕਹਿੰਦੇ ਮੁੰਡਾ ਪਿਛਲੀ ਬਾਲ ਦੇ ਛੇ ਦੇ ਵਾਧੇ ਕਰ ਗਿਆ। ਓਏ ਆਹੀ ਕੰਮ ਚਾਹੀਦਾ ਫਤੂਹੀ ਖੜੇ ਵਾਲਿਆ ਵੀ ਕੰਮ ਕਾਰ ਦੱਸ ਤੇਰਾ ਕੀ ਚੋਬਰਾ ਤੇ ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਦੇਖ ਵੀ ਔਜਾ ਦੀ ਅਚਾਨਕ ਪਿੰਡ ਨੂੰ ਛੜਕ ਸੋਹਣਿਆ ਵੇ ਤੇ ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ ਵੇ।
ਹਰੀ ਗੰਜਾ
ਕਿੰਨੇ ਹੋ ਗਏ ਜੀ?
ਹੱਥ ਚੱਕਤਾ ਤੇਰੇ ਯਾਰ।
ਐ ਕਰ, ਐ ਨਹੀਂ ਐ ਕਰਦਾ।
ਬਾਈ ਵੀ ਜਿਹੜੇ ਰੰਨਾਂ ਦੇ ਸੀ ਲੱਕ ਗਿਣਦੇ ਨਾ ਮੂਸੇ ਪਿੰਡ ਆਹ ਲਾਂਦੇ ਨੀ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਬਾਈ ਸਕੋਰ ਬਣ ਚੁੱਕੇ ਆ ਖੇਡ ਦੇ ਗਰਾਊਂਡ ਵਿੱਚ।
ਹਾਂ, ਕਮੈਂਟੇਟਰ ਕਿੱਥੋਂ ਲਿਆਂਦਾ?
ਬਾਕੀ ਕਹਿੰਦੇ ਤਹਿ ਦਿਲੋਂ ਧੰਨਵਾਦ ਕਰਦੇ ਅੰਕਲ ਰਾਜਾ ਜੀ ਪੁੱਜਿਆ ਸਾਡੇ ਦਰਮਿਆਨ ਹੈ, ਵਿੱਕੀ ਸਰਪੰਚ ਸਾਹਿਬ ਜੀ ਪੁੱਜਿਆ। ਬਾਕੀ ਕਹਿੰਦੇ ਹਾਂ ਅੰਕਲ ਡਿੱਸਾਂ ਵਾਲਾ ਵੱਜਦਾ। ਬਾਕੀ ਤਹਿ ਦਿਲੋਂ ਧੰਨਵਾਦ ਕਰਦੇ ਆ ਖਰਾਜੀ ਸਾਹਿਬ, ਸੇਵਾਦਾਰ ਸਾਹਿਬ ਆ, ਕਹਿੰਦੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਨਿਭਾਉਣੀ ਹੈ। ਚਰਚੇ ਵੱਡੇ ਆ ਫਤੂਹੀ ਖੇੜੇ ਵਾਲਿਆ, ਓਏ ਪਤਾ ਲੱਗੇ, ਪਤਾ ਲੱਗੇ ਵੀ ਅੱਜ।
ਬੋਲਰ
ਬਾਕੀ ਕਹਿੰਦੇ ਬਾਈ ਸਕੋਰ ਆ ਹਜੇ ਤੱਕ, ਹਜੇ ਤੱਕ ਕੋਈ
ਆਪਣੇ ਨਾਲ ਤਾਂ ਇਹੀ ਚੰਗਾ ਹੈ।
ਓਏ ਹਣੀ, ਓਏ ਓਏ ਪਾੜੂ ਦੇਣਾ।
ਕੁਝ ਮਾਰਨੇ ਪੈਣੇ ਆ ਚੌਕੇ ਛੱਕੇ, ਪਤਾ ਲੱਗੇ ਵੀ ਅੱਜ ਬਾਬਾ ਮਾਨ ਸਿੰਘ ਸਟੇਡੀਅਮ ਦੇ ਵਿੱਚ ਮੇਲਾ ਚੱਲਦਾ ਹੈ।
ਓਏ ਹਣੀ।
ਉਧਰ ਕਹਿੰਦੇ ਅਠਾਰਾਂ ਤਰੀਕ ਵੀ ਭੱਜੀ ਦਰਿਆਉਂਦੀ ਆ, ਕਰਨਾ ਬਾਈ ਆ, ਜਿੱਪੀ ਬਾਈ ਆ, ਕਹਿੰਦੇ ਖੁੱਲੇ ਸੱਦੇ ਲਾਈ ਜਾਂਦੇ ਆ ਵੀ ਗਿਆਰਾਂ ਹਜ਼ਾਰ ਤੇ ਇਕਵੰਜਾ ਸੌ ਦਿੱਤਾ ਜਾਣਾ।
ਬਾਈ
ਅਠਾਰਾਂ ਤਰੀਕ ਉਹ ਪਿੰਡ ਦੀ ਹੋਣੀ ਹੈ ਤੇ ਕਹਿੰਦੇ ਜੂਨ ਦਾ ਪਹਿਲਾ ਹਫ਼ਤਾ ਹੋਣਾ, ਪੰਜ ਤਰੀਕ ਹੋਣੀ ਹੈ ਕਹਿੰਦੇ।
ਰਾਜਾ
ਬਾਕੀ ਕਹਿੰਦੇ ਲੋਹਗੜ੍ਹ ਪਿੰਡ ਆ ਜ਼ਿਲ੍ਹੇ ਫਿਰੋਜ਼ਪੁਰ ਦਾ, ਲੰਡੀਆਂ ਜੀਪਾਂ ਤੇ ਗੋਲਡ ਬੈਟ ਦਿੱਤੇ ਜਾਣੇ ਆ ਮੈਨ ਆਫ the series ਨੂੰ। ਦੇਖ ਚਰਚੇ ਆ ਮੇਲੇ ਦੇ ਆ। ਵਾਈਡ ਬਾਲ ਦੇ ਇਸ਼ਾਰੇ ਹੋ ਚੁੱਕੇ ਆ ਖੇਡ ਦੇ ਗਰਾਊਂਡ ਵਿੱਚ, ਵਾਈਡ ਬਾਲ ਦੇ ਇਸ਼ਾਰੇ ਹੋ ਚੁੱਕੇ ਆ ਵੀ ਜਿਹੜਾ ਤੀਰ ਨਿਸ਼ਾਨੇ ਉਹ ਖੁੰਗ ਜੇ ਉਹ ਕਾਹਦਾ ਹੈ ਹੰਕਾਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾ ਕਰਜੇ ਵਾਰ ਵੀ ਜੰਗ ਜਿੱਤਣ ਨੂੰ ਯੋਧਾ ਜਿਹੜਾ ਹਰ ਪਲ ਰਹੇ ਤਿਆਰ। ਬਾਕੀ ਕਹਿੰਦੇ ਬਾਲ ਸਿਰੇ ਦੀ ਮੁੰਡਾ ਕਰੀ ਜਾਂਦਾ ਕਮਾਲ, ਵਾਕਈ ਐ ਮੋੜੀ ਜਾਂਦੇ ਵੀ ਇਹ ਜੰਕਸ਼ਨ ਰੇਲਾਂ ਦੇ ਗੱਡੀ ਇੱਕ ਆਵੇ ਇੱਕ ਜਾਵੇ, ਇਹ ਜੰਕਸ਼ਨ ਰੇਲਾਂ ਦੇ ਸਿੰਗਲ ਦੇ ਵਾਧੇ ਜੀ ਆਊਟ।
ਚਾਲੂ ਬਾਲ ਆ ਅੰਦਰ ਭਾਵੇਂ ਕੱਟ ਕਰ।
ਬਾਕੀ ਕਹਿੰਦੇ ਚਰਚੇ ਵੱਡੇ ਹੋਈ ਜਾਂਦੇ ਆ। ਪੈਰਾਂ ਦਾ ਧੰਨਵਾਦ ਹੈ। ਮੇਰੇ ਤੋਂ ਪਹਿਲਾਂ ਬੋਲ ਵਾਲੀ ਸਾਂਝ ਬਗੈਰ ਖੁਸ਼ੀ ਮਾਲ ਵਾਲਾ ਉਹਦਾ ਧੰਨਵਾਦ ਹੈ।
ਕੀ ਕਰਨ ਨੂੰ ਦੱਸ ਤਾਂ ਦੇ, ਲੋਡਿੰਗ ਲਈ ਜਾਂਦਾ ਯਾਰ, ਮੇਰੇ ਕੋਲ ਤਾਂ ਸਹੀ ਚੱਲੀ ਜਾਂਦਾ।
ਅਰਸ਼ੀ ਮਾਨਾ ਵਾਲਾ ਪੁੱਜਿਆ ਹੋਇਆ, ਤੇਰਾ ਤੇਰਾ ਸਪੋਰਟਸ ਤੇ ਲਾਈਵ ਚੱਲਦਾ ਹੈ। ਬਾਕੀ ਕਹਿੰਦੇ ਤਹਿ ਦਿਲੋਂ ਧੰਨਵਾਦ ਹੈ।
ਚੈੱਕ ਕਰਦਾ ਫਿਰ ਇੱਕ ਮਿੰਟ
ਲਾਈਵ ਦੇਖੀ ਸਹੀ ਚੱਲੀ ਜਾਂਦਾ, ਚੱਕਰ ਕੀ ਹੋਇਆ?
ਤਿਆਰ ਬਰ ਤਿਆਰ ਹੈ ਫਤੂਹੀ ਵਾਲਾ, ਆਹੀ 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 ਕੁਝ ਚਾਹੀਦਾ।
ਫੇਰ ਕੀਤਾ ਉਹ ਉਹਨੇ ਜਾਣਾ ਯਾਰ।
ਥੱਲੇ ਭੋਲਾ ਭੋਲਾ ਵੇਖ ਭੋਲਾ, ਵੱਡੇ ਕੜਾਹੇ ਵਰਗੇ ਹੱਥ ਹੈ।
ਅੱਬਾ ਉਹਦਾ ਆਪ ਦੂ ਲੈ ਦੀ
ਜਿਹੜਾ ਬਾਈ ਨੌ ਸਟ੍ਰਾਈਕ ਤੇ ਖੜਾ ਹੈ ਤੇ ਆਬਜੈਕਸ਼ਨ ਆ ਕਮੇਟੀ ਵਾਲਿਆਂ ਵੱਲੋਂ, ਤੇ ਪ੍ਰੂਫ ਜ਼ਰੂਰ ਚੈੱਕ ਕਰਾ ਦੇ ਵੱਡਾ ਬਾਈ। ਬਾਕੀ ਕਹਿੰਦੇ
ਬਾਲ ਤਾਂ ਫਿਰ ਬਾਲ ਪੂਰੀ ਖਤਰਨਾਕ ਪਾਉਂਦਾ ਨਾ।
ਬਾਲ ਪਾਲੀ ਮੁੰਡਾ ਫੇਰ ਤਿਆਰ ਸਾਹਮਣੇ ਕਰਨ ਲਈ। ਫਤੂਹੀ ਖੇੜਾ ਪਿੰਡ ਹੈ, ਵਾਕਈ ਫੀਲਡਰ ਮੌਜੂਦ ਹੈ ਵਾਕਈ।
ਦੇਖ ਅਲੀ ਬਾਈ, ਪਤਾ ਕੀ ਚੱਕਰ ਹੁੰਦਾ, ਤੂੰ ਵੀ ਡੇਲੀ ਟੂਰਨਾਮੈਂਟ ਖੇਡਦਾ।
ਬਾਈ ਸਹੀ ਚੱਲੀ ਜਾਂਦਾ ਲਾਈਵ, ਤੁਹਾਡੇ ਕੋਲੇ ਆਪਦੇ ਕੋਲ ਨੈਟ ਪ੍ਰੋਬਲਮ ਹੋਊਗੀ।
ਮੈਂ ਸਿੰਪਲ ਗੱਲ ਕਹੀ ਆ ਵੀ ਤੁਸੀਂ ਜੇ ਆਬਜੈਕਸ਼ਨ ਲਾਓਗੇ, ਕਮੇਟੀ ਦੇ ਫੇਰ ਪ੍ਰੂਫ ਚੈੱਕ ਕਰਦੀ ਹੁੰਦੀ ਹੈ ਨਾ। ਤੁਸੀਂ ਆਬਜੈਕਸ਼ਨ ਲਾਤਾ ਬੰਦੇ ਤੇ ਵੀ ਸਾਨੂੰ ਬਈ ਉਹ ਵੱਡਾ ਲੱਗਦਾ, ਠੀਕ ਆ, ਉਹਦੇ ਪ੍ਰੂਫ ਚੈੱਕ ਹੋ ਜਾਣਗੇ, ਵੱਡਾ ਹੋਇਆ ਤਾਂ ਤੁਸੀਂ ਜੇਤੂ ਕਰਾਰ ਮਿਲ ਜੂਗਾ ਤੁਹਾਨੂੰ। ਆਹੀ ਗੱਲ ਹੁੰਦੀ ਆ ਹਰੇਕ ਟੂਰਨਾਮੈਂਟ ਤੇ। ਤੂੰ ਕਹਿ ਵੀ ਭਾਈ ਉਹ ਵੱਡਾ ਅੰਡਰ ਦਾ ਸਾਨੂੰ ਨਹੀਂ ਲੱਗਦਾ, ਆਹ ਇਨਿੰਗ ਤੋਂ ਬਾਅਦ ਭਾਵੇਂ ਉਹਦੇ ਪ੍ਰੂਫ ਮੰਗਾ ਲਓ, ਭਾਵੇਂ ਮੈਚ ਤੋਂ ਬਾਅਦ ਮੰਗਾ ਲਓ, ਜੇ ਵੱਡਾ ਹੋਇਆ ਤੇ ਟੀਮ ਸਕ੍ਰੈਚ ਹੋ ਜੂਗੀ। ਇਹੀ ਸਿੰਪਲ ਰੂਲ ਸਾਰੇ ਕਿਤੇ ਇਹੀ ਹੁੰਦਾ ਹੈ। ਹੁਣ ਤੁਸੀਂ ਆਬਜੈਕਸ਼ਨ ਲਾਤਾ, ਹੁਣ ਕਮੇਟੀ ਕਹਿੰਦੀ ਵੀ ਅਸੀਂ ਪ੍ਰੂਫਾਂ ਦਾ ਕਹਿਤਾ ਵੀ ਜਿਹੜਾ ਮੁੰਡਾ ਹੁਣ ਬੈਟਿੰਗ ਕਰੀ ਜਾਂਦਾ ਦੇ ਪ੍ਰੂਫ ਬਾਅਦ ਦੇ ਵਿੱਚ ਮੈਚ ਤੋਂ ਬਾਅਦ ਆ ਜਾਣਗੇ ਤੇ ਪ੍ਰੂਫ ਚੈੱਕ ਹੋ ਜਾਣਗੇ, ਠੀਕ ਹੈ ਨਾ? ਕਰੋ ਜੀ ਮੈਚ ਸ਼ੁਰੂ।
ਇਸ ਪ੍ਰੂਫ ਚੈੱਕ ਕੇ ਕੀ ਕਰ
ਤੇਰੇ ਤੇ
ਇੱਕ ਰਹਿ ਗਈ ਜੀ, ਇੱਕ ਰਹਿ ਗਈ।
ਤੇਰੇ ਤੇ ਤਰਾਜ ਆ ਬੱਲਿਆ। ਹਾਂ, ਵੀ ਤੂੰ ਗੁਆਂਢੀ ਦਾ ਹੈ। ਦੱਬ ਕੇ ਜਾ ਕੇ ਪੁੱਛੀ ਅਸੀਂ।
ਆਹ ਬਾਲ ਤੇ ਚੌਕਾ ਜਾਂ ਛੱਕਾ ਚਾਹੀਦਾ ਜ਼ਰੂਰ ਆ ਫਤੂਹੀ ਖੇੜੇ ਵਾਲਿਆ, ਆਹ ਬਾਲ ਤੇ ਚੌਕਾ ਜਾਂ ਛੱਕਾ ਚਾਹੀਦਾ ਜ਼ਰੂਰ ਆ। ਦੇਖ ਸਿਰੇ ਦੀ ਬਾਲ, ਮੁੰਡਾ ਕਰੂਗਾ ਕਮਾਲ, ਲਾਸਟ ਬਾਲ ਹੈ, ਦੇਖ ਚੌਕਾ ਛੱਕਾ, ਡੈਡ ਬਾਲ ਹੈ ਜੀ। ਵਾਕਈ ਚਰਚੇ ਕਹਿੰਦੇ ਵੱਡੇ ਹੋਈ ਜਾਂਦੇ ਆ। ਅੱਜ ਕਹਿੰਦੇ ਲੰਬੀ ਵਾਲਾ ਲੰਬੀ ਪਿੰਡ ਮੇਲਾ ਚੱਲਦਾ ਹੈ, ਚਾਲੀ ਮੁਕਤਿਆਂ ਦੀ ਧਰਤੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਏਰੀਏ 'ਚ ਪੈ ਜਾਂਦਾ ਪਿੰਡ ਹੈ।
ਬਾਈ ਜੀ ਫੋਨ ਨਾ ਚਲਾਓ ਬਾਈ ਓਏ।
ਲੰਬੀ ਪਿੰਡ ਲਾਗੇ ਕਰਕੇ, ਚੰਨੂ ਪਿੰਡ ਲਾਗੇ ਕਰਕੇ, ਲਾਲਬਾਈ ਪਿੰਡ ਬੜਾ ਪ੍ਰਸਿੱਧ ਪਿੰਡ ਹੈ। ਬਾਕੀ ਕਹਿੰਦੇ ਬਾਲ ਪੈਂਦੀ ਆ।
ਕਿੰਨੇ ਲੈ ਗਏ ਬਾਈ?
ਓਵਰ ਚਾਰ ਚਾਰ ਹੀ ਆ।
ਕਰੋ ਜੀ ਕਰੋ, ਫੀਲਡਿੰਗ ਸੈੱਟ ਕਰਨ ਮੁੰਡੇ ਫਤੂਹੀ ਖੇੜੇ ਪਿੰਡ ਦੇ।
ਤੂੰ ਐਂ ਵਧਾ ਤੇ
ਤਿੰਨ ਨੰਬਰ ਦੋ ਲਏ ਨੇ, ਤਿੰਨ ਨੰਬਰ
ਆਰਚੀ ਬਾਈ, ਇੱਥੋਂ ਜਿੰਨੇ ਵੀ ਬੰਦੇ ਬੈਠੇ ਆ ਤੇਰੇ ਕੋਲੇ ਤੀਹ ਹਜ਼ਾਰ ਠਾ ਲਿਆ ਕਰ ਬੁਲਾਇਆ ਨਾ, ਬਾਕੀ ਬਾਰ-ਬਾਰ ਸਾਨੂੰ ਬੁਲਾਰਿਆਂ ਨੂੰ ਕਹਿਣ ਦੀ ਲੋੜ ਨਾ ਪਵੇ।
ਬਾਈ ਆ ਭੱਜੋ ਇੱਥੋਂ।
ਬਾਕੀ ਕਹਿੰਦੇ
ਕਮੇਟੀ ਦੇ ਬੰਦੇ ਆ, ਕਮੇਟੀ ਦੇ ਬੰਦੇ ਆ, ਕਮੇਟੀ ਦੇ,
ਉਹ ਆਣੀ ਲਾਸਟ ਮੈਚ ਆ ਇਹ।
ਅਰਸ਼ੀ ਟੈਂਟ ਹੋ ਜਾ ਥੱਲੇ ਬਾਹਰ ਹੋਇਆ, ਟੈਂਟ ਡਿੱਗਣ ਵਾਲਾ ਹੈ।
ਕਮੇਟੀ ਦੇ।
ਵਾਕਈ ਕਹਿੰਦੇ ਵੱਡੇ ਚਰਚੇ ਅੱਜ ਕਹਿੰਦੇ ਭੋਲਾ ਆ ਗਿਆ। ਦਰਸ਼ਕ ਵੀਰੋ, ਭੋਲੇ ਦੇ ਚਰਚੇ ਹੁੰਦੇ ਆ ਦਾਨੇ ਵਾਲੀਏ ਦੇ। ਕਦੇ ਅਜੇ ਭੱਜੀ ਦੀਆਂ ਗੱਲਾਂ, ਕਦੇ ਸੈਫੀ ਦੀਆਂ ਗੱਲਾਂ ਹੁੰਦੀਆਂ, ਕਦੇ ਰਾਹੁਲ ਦੀਆਂ ਗੱਲਾਂ ਹੁੰਦੀਆਂ।
ਸਿੱਧਾ ਕਰਦੇ ਬਈ ਟੈਂਟ ਫੜ ਕੇ ਯਾਰ। ਸਤਾਈ।
ਵੱਡੇ ਚਰਚੇ ਆ ਕਹਿੰਦੇ ਮੁੰਡਿਆਂ ਦੇ।
ਆਈ ਸੀ ਨਾ, ਤੁਸੀਂ ਕਿਉਂ ਨਹੀਂ ਆਏ?
ਤੂੰ ਖੇਡਣਾ ਸੀ ਯਾਰ, ਤੂੰ ਖੇਡਣਾ ਸੀ। ਉਹ ਨਹੀਂ ਨਹੀਂ, ਫਿਰ ਕਹਿੰਦਾ ਜਿੱਥੇ ਉਹ ਖੜ ਗਿਆ ਤੂੰ ਅੰਡਰ।
ਬੰਦੇ ਤਾਂ ਉਦੋਂ ਆਏ ਜਦੋਂ ਵੀ ਬਾਹਲਾ ਵੀ ਵੀ ਧੱਕਣਾ ਸੌਖਾ। ਫੇਰ ਸੋਨੂੰ ਚਲਾਊ ਤੋਪ। ਦੋ ਲੱਖ ਥੱਲੇ ਬਾਈ ਐ ਨੂੰ ਹੋ ਜਾਂਗੇ ਉਧਰ।
ਕਰੋ ਜੀ ਕਰੋ ਫੀਲਡਿੰਗ ਸੈੱਟ ਕਰਨ ਮੁੰਡੇ ਫਤੂਹੀ ਖੇੜੇ ਪਿੰਡ ਦੇ।
ਪ੍ਰੈਸ਼ਰ ਪਾ ਨਾ ਨਾ ਦੇਣ ਕਿਤੇ।
ਨਹੀਂ, ਐਵੇਂ ਲੱਗਦਾ ਬੈਟਸਮੈਨ ਬਹੁਤ ਆ, ਉਧਰੋਂ ਲੱਗ ਜਾ ਅੱਗੇ ਨੂੰ।
ਸੋਨੂੰ ਤਾਂ ਬਾਹਰ ਬਾਤਾ ਸੀ ਸਾਲਿਆਂ ਨੇ।
ਸੋਨੂੰ ਤਾਂ ਤੇ ਇਹਦਾ ਕੱਲਾ ਇਹ ਜਿਵੇਂ ਨਹੀਂ ਉਹ ਦੂਜੇ ਤੇਰਾਂ ਤੇਰਾਂ ਪਲੇਅਰ ਵਾਲਾ।
ਉਹ ਸਕੋਰ ਹੈ ਕਿੰਨੇ ਮਨਜੀਤ?
ਸਤਾਈ ਸਤਾਈ
ਹੈ
ਦਰਸ਼ਕ ਵੀਰੋ, ਜਿਹੜਾ ਮੁੰਡਾ ਨੌ ਸਟੈਕ ਤੇ ਹੈਗਾ, ਇਹਦਾ ਭੋਲਾ ਨਾਮ ਹੈ, ਦਾਨੇ ਵਾਲਾ ਪਿੰਡ ਹੈ, ਮਲੋਟ ਦੇ ਬੁੱਕਲ ਦੇ ਵਿੱਚ ਲਾਗੇ ਕਰਕੇ ਪਿੰਡ ਹੈ, ਮਲੋਟ ਦੇ ਬੁੱਕਲ ਦੇ ਵਿੱਚ ਵਸ ਗਿਆ ਕਦੇ ਪਿੰਡ।
ਸਮਝਾ ਕੇ ਆ ਕੱਲਾ ਭੋਲਾ ਹੀ ਆ ਲੋਲਾ ਗੋਲਾ
ਕਦੇ ਦਾਨੇ ਵਾਲੇ ਦੀਆਂ ਗੱਲਾਂ, ਕਦੇ ਰਥੜੀਆਂ ਦੀਆਂ ਗੱਲਾਂ, ਕਦੇ ਅਬਲ ਖਰਾਰੇ ਦੀਆਂ ਗੱਲਾਂ ਹੁੰਦੀਆਂ।
ਆ ਜਾਊਗੀ ਬਾਲ ਭਾਰੀ, ਬਾਲ ਭਾਰੀ ਆ।
ਬਾਕੀ ਕਰਨੇ ਦਾ ਨਾਮ ਵੱਡਾ ਹੈ, ਜਿੰਮੀ ਬਾਈ ਵਰਗਿਆਂ ਦਾ ਨਾਮ ਵੱਡਾ ਹੈ
ਟਾਰਗੇਟ ਕਿੰਨਾ?
ਹਾਂ,
ਕਹਿੰਦੇ।
ਟਾਰਗੇਟ ਕਿੰਨਾ?
ਅਠਾਈ ਦਾ।
ਮੰਨੋ ਸਟਾਪ ਠੀਕ ਹੈ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅੰਕਲ ਰਾਜਾ ਜੀ ਪੁੱਜਿਆ ਸਾਡੇ ਦਰਮਿਆਨ ਹੈ, ਵਿੱਕੀ ਬਾਈ ਪੁੱਜਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਕਹਿੰਦੇ ਕਮਾਲ ਹੀ ਹੋਈ ਜਾਂਦੀ ਆ।
ਚੌਕਾ
ਆ ਕਿੱਥੋਂ ਇਕੱਠੇ ਕਰਕੇ ਲਿਆ ਓਏ ਇਹਨਾਂ ਨੂੰ, ਪੱਲੀ ਪੁੱਲੀ ਲਿਆ ਦੇ ਓਏ, ਜੇ ਬਾਲ ਰੋਕ ਲੈਣਗੇ ਵੀਰਾ, ਇਹਨਾਂ ਨੂੰ ਪੱਲੀ ਪੁੱਲੀ ਲਿਆ ਦੇ।
ਤਿੰਨ ਹਣੀ ਤਿੰਨ।
ਚਰਚੇ ਵੱਡੇ
ਰੁੜਦੀ ਬਾਲ
ਉਹ ਲੈ ਲਾ ਯਾਰ।
ਆ, ਚਰਚੇ ਵੱਡੇ ਆ ਫਤੂਹੀ ਖੇੜੇ ਵਾਲੇ, ਪੱਲੀ ਪੁੱਲੀ ਲਿਆ ਦੇ ਜੇ ਬਾਲ ਰੋਕ
ਦਾ ਕੰਮ ਹੀ ਨਹੀਂ। ਉਹ ਲੱਭ ਬਾਲ ਗਮਾਚ ਗਈ ਉਧਰ,
ਉਹ ਚਾਰ ਲੈ ਲਾ, ਚਾਰ ਚਾਰ।
ਲੈਣਗੇ ਵੀਰਾ। ਚਰਚੇ ਹੋ ਗਏ ਆ ਵੀ ਜਿਹੜੇ ਵਾਜੇ ਵਾਜੇ ਮੁੜ ਕੇ ਵੱਜਣੇ ਨਹੀਂ, ਮਾਲਕ ਹੱਥ ਮਕਾ ਗਿਆ ਡਾਂਗਾ ਕਲੀਆਂ ਦੀ।
ਉਹ ਚਾਰ ਆ ਗਏ,
ਬਾਲ ਗਮਾਚ।
ਚਾਰ ਆ ਗਏ।
ਦੋ ਸਕੋਰ ਦੇ ਵਾਧੇ ਹੋ ਚੁੱਕੇ ਆ ਖੇਡ ਦੇ ਗਰਾਊਂਡ ਵਿੱਚ।
ਉਹ ਚਾਰ, ਉਹ ਚਾਰ।
ਘਾਹ 'ਚ ਦੋ ਹੀ ਆ ਜੀ ਭੋਲਾ ਜੀ, ਘਾਹ 'ਚ ਦੋ ਹੀ ਆ। ਬਾਕੀ ਚਰਚੇ ਵੱਡੇ ਆ ਕਹਿੰਦੇ ਵੀ ਜਿਗਰੇ ਤੋਂ ਬਿਨਾਂ ਇੱਥੇ ਪੈਂਦੀਆਂ ਨਹੀਂ ਬਾਲਾਂ, ਤੇ ਹਨੇਰੀਆਂ 'ਚ ਤੀਰ ਵੀ ਚਲਾਉਣੇ ਪੈਂਦੇ ਆ। ਸੌਖੇ ਨਹੀਂ ਉਹ ਸੌਖੇ ਆ ਮੈਦਾਨ ਜਿੱਤਣੇ, ਉਹ ਮੱਥੇ ਚੋਟੀ ਦੀਆਂ ਟੀਮਾਂ ਨਾਲ ਲਾਉਣੇ ਪੈਂਦੇ ਆ।
ਸ਼ਾਟ ਆਏ ਮੁੰਡਿਆ।
ਵੇਖੇ ਅੰਕਲ ਜੀ, ਇਹ ਛੱਡ ਖੜਕਾਉਣ ਨੂੰ ਜੰਮਿਆ, ਮਾਪਿਆਂ ਨੇ ਇਹ ਛੱਡ ਖੜਕਾਉਣ ਨੂੰ ਜੰਮਿਆ। ਇਹ ਲੰਬੀ ਪਿੰਡ ਦਾ ਤੇ ਬੜੀ ਭੈੜੀ ਹਿੱਟ ਦਾ ਅੰਕਲ ਜੀ, ਇਹ ਲੰਬੀ ਪਿੰਡ ਦਾ ਵੀ ਆਪਣੇ ਗਰਾਈ ਤੋਂ ਹਾਲ ਪੁੱਛਾਂ ਪਿੰਡ ਦਾ, ਮਰ ਜਾਣਾ ਮਾਨਾ ਕੋਈ ਪੰਜਾਬ ਜਾਂਦਾ ਖੇਡਦਾ।
ਮਨਜੀਤ ਓਏ, ਤਾਈ ਹਟਾ ਦੇ ਸਾਡੇ ਦੋ। ਉਹ ਮੇਰਾ ਤਾਂ ਗੋਡਾ ਦੁਖਦਾ
ਬਾਲ ਪਾਲੀ ਮੁੰਡਾ ਤਿਆਰ ਬਰ ਤਿਆਰ ਹੈ, ਵਾਕਈ ਫਤੂਹੀ ਖੇੜੇ ਪਿੰਡ ਦਾ ਜ਼ਿੰਦਗੀ ਦਾ ਮਾਣ ਹੈ ਕਹਿੰਦੇ ਰਾਜਾ ਸਿੱਧੂ ਬਾਈ ਫਤੂਹੀ ਖੇੜੇ ਵਾਲਾ, ਉਹਦੇ ਪਿੰਡ ਦੇ ਆ।
ਛੇ ਆ ਛੇ।
ਵਾਕਈ ਕਹਿੰਦੇ
ਫਿਰ ਚੱਲਾਂਗੇ ਆਪਾਂ ਉੱਥੇ ਓਏ।
ਉਹ ਬਾਈ ਚੱਕ ਲਿਆ ਬਾਲ ਭੱਜ ਕੇ।
ਵਾਕਈ ਕਹਿੰਦੇ ਅਗਲਾ ਮੈਚ ਵੀ ਹੈ ਜਮਾ ਅਨਮੋਲ ਵਰਗਿਆਂ ਦਾ ਮੈਚ ਹੈ।
ਇਹਦੇ ਚ ਹੀ ਨਾ ਨਿਬੜਦੇ। ਦਸ ਤਾਂ ਹੋ ਗਏ, ਚੌਦਾਂ ਤੇ ਬਾਰਾਂ, ਸਤਾਈ
ਹਰਪ੍ਰੀਤ ਪਰਵਲ ਨੂੰ ਕੌਣ ਨਹੀਂ ਜਾਣਦਾ ਹੈ ਤੇ ਸ਼ੈਟੀ ਡਾਵਰਾ ਨੂੰ ਕੌਣ ਨਹੀਂ ਜਾਣਦਾ।
ਲਾਸਟ ਕੁਆਟਰ ਨਾ।
ਸਤਾਈ।
ਉਹਦੇ ਪਿੰਡ ਦੀ ਟੀਮ ਅਗਲੇ ਸ਼ਹਿਰ ਦੀ ਟੀਮ ਖੇਡੇਗੀ। ਚਰਚੇ ਕਹਿੰਦੇ ਵੱਡੇ ਹੋਈ ਜਾਂਦੇ ਆ, ਕਾਕੇ ਖਈ ਜਾਂਦੇ ਅੱਜ ਪਟਾਕੇ ਪਈ ਜਾਂਦੇ ਆ। ਮੇਲਾ ਅੱਜ ਲੰਬੀ ਪਿੰਡ ਚੱਲਦਾ, ਲੰਬੀ ਪਿੰਡ ਚੱਲਦਾ। ਅੱਜ ਕਹਿੰਦੇ ਬਾਬਾ ਮਾਨ ਸਿੰਘ ਸਪੋਰਟਸ ਕਲੱਬ ਦੇ ਵਿੱਚ ਮੇਲਾ ਚੱਲਦਾ ਹੈ। ਬਾਕੀ ਕਹਿੰਦੇ ਸਾਜਨ ਬਾਈ ਵਰਗਿਆਂ ਦਾ ਪਿੰਡ ਹੈ, ਅੰਕਲ ਰਾਜੇ ਜੀ ਦਾ ਪਿੰਡ ਹੈ, ਵਿੱਕੀ ਬਾਈ ਵਰਗਿਆਂ ਦਾ ਪਿੰਡ ਹੈ, ਬਾਕੀ ਕਹਿੰਦੇ ਕਰਨ ਬਾਈ ਵਰਗਿਆਂ ਦਾ ਤੇ ਅਰਸ਼ ਬਾਈ ਵਰਗਿਆਂ ਦਾ ਪਿੰਡ ਹੈ। ਬਾਕੀ ਬਾਲ ਪਾਲੀ ਮੁੰਡਾ ਤਿਆਰ ਬਰ ਤਿਆਰ ਹੈ ਕਹਿੰਦੇ।
ਉਹ ਤਾਂ ਬੰਦੇ ਦਾ ਹੱਥ ਲਾਉਣਾ ਜ਼ਰੂਰੀ ਹੈ ਨਾ, ਭੈੜੇ ਸਿਰ ਲੈ ਕੇ ਡਿੱਗ ਪੈਂਦਾ ਇਹ, ਉਹ ਮੇਰੇ ਡਿੱਗ ਪੈਂਦਾ ਫਿਰ।
ਬਾਕੀ ਸੁੱਖੀ ਬਾਈ ਦਾ ਵੀ ਧੰਨਵਾਦ ਹੈ। ਬਾਕੀ ਬਾਲਾਂ ਪੈਂਦੀਆਂ ਨੇ ਵੀ ਪੈਣਗੀਆਂ ਬਾਲਾਂ, ਅੱਜ ਦੇਖੂ ਸਾਰਾ ਜੱਗ ਵੀ ਚੌਕੇ ਛੱਕੇ ਮਾਰ ਭੈੜੇ ਕੱਢਣਗੇ ਅੱਗ ਵੀ।
ਇਹਦੇ ਨਾਲ ਤਾਂ ਸੁੱਖ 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 ਲੈ ਬਾਲ ਹੀ ਨਾ ਆਈ ਨਹੀਂ ਨਾ। ਉਹ ਭੈਣ ਚੋਦੋ ਫਿਰ ਮਜਬੂਰੀ ਨਹੀਂ ਸਮਝਦੇ ਹੁੰਦੇ, ਨਹੀਂ ਫੜੀ ਜਾਂਦੇ ਨਹੀਂ।
ਕੌਣ ਕਿੰਨੇ ਪਾਣੀ 'ਚ ਕੋਈ ਅੱਜ ਪਤਾ ਜਾਣਾ ਲੱਗ ਵੀ, ਅੱਜ ਪਤਾ ਲੱਗ ਜਾਣਾ ਕਰਨ ਬਈ ਕੌਣ ਜਿੱਤਦਾ ਤੇ ਕੌਣ ਹਾਰਦਾ ਹੈ।
ਤੇਰੇ ਰਹਿ ਗਏ ਭੋਲੇ ਓਏ। ਭੈਣ ਚੋਦ ਨੂੰ ਮੈਂ ਤਾਂ ਤਹਿਸੀਲ ਚੋਂ ਲਿਆਂਦਾ ਚੜਾ ਕੇ, ਕਰੂਗਾ ਕੁਛ, ਇੱਥੇ ਹੀ ਬੈਠਾ ਕਦੋਂ ਦਾ ਇਹ।
ਉਧਰ ਤਹਿ ਦਿਲੋਂ ਧੰਨਵਾਦ ਕਰਦੇ ਆ ਤਾਇਆ ਭੀਟੀ ਸਾਹਿਬ ਜੀ, ਤਹਿ ਦਿਲੋਂ ਧੰਨਵਾਦ ਹੈ। ਬਾਕੀ ਕਹਿੰਦੇ ਧੰਨਵਾਦ ਹੈ, ਬਾਕੀ ਕਹਿੰਦੇ ਚਰਚੇ ਹੋਣਗੇ ਅੱਜ।
ਮੈਂ ਤਾਂ ਸਹੀ ਆ ਨਾ?
ਆ ਪਾਣੀ ਭਰੀ ਯਾਰ, ਆ ਸਾਗਰ ਫੜਾਈ ਓਏ ਪਾਣੀ।
ਹਾਂ, ਉਹ ਵੀ ਗੱਲ ਪੱਕੀ ਹੈ, ਇਹ ਗੱਲ ਪਰ ਬੋਲ ਨਹੀਂ ਸਕਦੇ, ਲਾਈਵ ਦੇ ਚੱਲਦੇ ਆ। ਬਾਕੀ ਕਹਿੰਦੇ ਅਰਸ਼ੀ ਮਾਨਾ ਵਾਲਾ ਪੁੱਜਿਆ ਹੋਇਆ ਹੈ ਤੇ ਖੁਸ਼ੀ ਮਾਲਾ ਵਾਲਾ ਵੱਡਾ ਬਾਈ ਪੁੱਜਿਆ ਹੋਇਆ, ਕਹਿੰਦੇ ਜ਼ਿੰਦਗੀ ਦਾ ਮਾਣ ਹੈ।
ਆਪਾਂ ਉੱਥੇ ਚੱਲਾਂਗੇ ਸਟੇਜ ਤੇ ਉਦੋਂ ਬਾਅਦ।
ਬਾਲ ਪਾਲੀ ਫੁੱਦਰੀ ਖੇੜਾ ਪਿੰਡ ਹੈ ਮੁੰਡਿਆਂ ਦਾ, ਚਰਚੇ ਵੱਡੇ ਆ।
ਆਪ ਤਾਂ ਭੁੱਲ ਜਾਂਦਾ ਹੁੰਦਾ ਨਾ,
ਉਹ ਇਹਦਾ ਨਾਮ ਭੋਲਾ ਦਰਸ਼ਕ ਵੀਰੋ, ਇਹ ਭਰ ਭਰ ਕੇ ਸ਼ਾਟ ਮਾਰਦਾ ਤੇ ਭੋਲਿਆ ਭੋਲਿਆ ਮਾਰਨੇ ਪੈਣੇ ਆ ਚੌਕੇ ਛੱਕੇ।
ਆਪ ਤਾਂ ਭੁੱਲ ਜਾਂਦਾ।
ਪਤਾ ਲੱਗੇ, ਪਤਾ ਲੱਗੇ ਵੀ ਅੱਜ ਬਾਬਾ ਮਾਨ ਸਿੰਘ ਸਪੋਰਟਸ ਕਲੱਬ ਸਟੇਡੀਅਮ ਦੇ ਵਿੱਚ ਮੇਲਾ ਚੱਲਦਾ ਹੈ।
ਗਰਾਊਂਡ 'ਚ ਹੈਂ।
ਪਤਾ ਲੱਗੇ ਕਹਿੰਦੇ ਸਮੇਂ ਸਿਰ ਵੱਡੇ ਕਬੱਡੀ ਤੇ ਮੈਚ ਹੁੰਦੇ ਆ।
ਉਹ ਬੋਲ ਤਾਂ ਪਿਆ ਕਰ ਯਾਰ, ਫੇਰ ਹੀ ਸੁਣੂਗਾ।
ਬਾਕੀ ਕਹਿੰਦੇ ਲੋਕ ਉਡੀਕ ਕਰਦੇ ਆ ਵੀ ਲੰਬੀ ਪਿੰਡ ਮੇਲਾ ਤੇ ਆਪਾਂ ਕੰਮ ਕਾਰ ਛੱਡ ਹੀ ਦੇਣੇ ਆ।
ਹੈਲੋ, ਹਾਂ ਹਾਂ,
ਬਾਕੀ ਵੱਡੇ ਚਰਚੇ ਆ, ਮੁੰਡਾ ਛੇ ਸਕੋਰ ਦੇ ਵਾਧੇ ਹੋ ਚੁੱਕੇ ਆ।
ਕੀ ਕਹਿੰਦਾ? ਕਿਉਂ?
ਦੇਖ ਵੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ।
ਉਹ ਭਰਾਵਾ ਉਹ ਤੋਂ ਨਹੀਂ, ਉਹ ਮੈਂ ਵੀ ਲਾਇਆ ਸੀ, ਚੱਕਿਆ ਨਹੀਂ। ਮੈਂ ਲਾਉਣਾ ਇੱਕ ਮਿੰਟ।
ਬਾਕੀ ਕਹਿੰਦੇ ਖੱਡ ਖੱਡ ਤੋਂ ਮੋਗਾ ਬਣ ਗਿਆ ਨੀ। ਤੇਰੀ ਖੇਡੇ ਹੋਈ ਸ਼ਾਟ ਦਾ ਮੁੰਡਿਆ ਛੱਕਾ ਹੀ ਬਣ ਗਿਆ ਵੀ। ਭੋਲਿਆ ਇੱਕ ਹੋਰ ਚਾਹੀਦਾ, ਇੱਕ ਹੋਰ ਚਾਹੀਦਾ ਹੈ। ਚਰਚੇ ਹੋ ਗਿਆ ਹੈ, ਚਰਚੇ ਅੱਜ ਹੋਈ ਜਾਂਦੇ ਆ, ਟਾਕੇ ਖਈ ਜਾਂਦੇ ਆ, ਪਟਾਕੇ ਪਈ ਜਾਂਦੇ ਆ।
ਉਹ ਡਾਇਨਾਸੌਰ ਪਾਣੀ ਪਿਆ ਦੇ ਹੁਣ। ਆ ਜਾ ਯਾਰ ਬਿੱਲੇ, ਹੋ ਗਿਆ ਕੰਮ।
ਹੈਗਾ ਸੀ।
ਕੀ ਪਾਣੀ ਹੈ ਨਹੀਂ ਮੈਨੂੰ ਲੱਗਦਾ।
ਜਿੱਤ ਗਈ ਬਈ ਲੰਬੀ ਹਣੀ।